ਅੱਜ ਅਯੁੱਧਿਆ ਤੋਂ ਅਕਸ਼ਤ ਤੇ ਕਲਸ਼ ਜਿਹੜੇ ਨੇ ਉਹ ਸੁਲਤਾਨਪੁਰ ਪੁੱਜੇ ਨੇ। 500 ਸਾਲ ਦੇ ਸੰਘਰਸ਼ ਤੋਂ ਬਾਅਦ ਉੱਥੇ ਇੱਕ ਬੜਾ ਹੀ ਖੂਬਸੂਰਤ ਜਿਹੜਾ ਮੰਦਿਰ ਹੈ, ਉਹਦਾ ਨਿਰਮਾਣ ਕੀਤਾ ਹੈ। ਔਰ ਇਹ ਕਲਸ਼ ਜਿਹੜੇ ਨੇ ਘਰ ਘਰ ਦੇ ਵਿੱਚ ਲਿਜਾਣ ਤੋਂ ਬਾਅਦ ਵਾਪਸ ਜਿਹੜੇ ਨੇ ਅਯੁੱਧਿਆ ਪਹੁੰਚਣਗੇ। ਸੋ ਬੜੀ ਇਹ ਖੁਸ਼ੀ ਦੀ ਗੱਲ ਹੈ। ਵਧਾਈ ਦਿੰਦਾ ਮੈਂ ਸਾਰਿਆਂ ਨੂੰ ਕਿ ਇਹ ਇੰਨਾ ਸੋਹਣਾ, ਇੰਨਾ ਸੁੰਦਰ ਜਿਹੜਾ ਮੰਦਿਰ ਹੈ, ਉੱਥੇ ਨਿਰਮਾਣ ਹੋਇਆ ਹੈ। ਸੋ ਇਹ ਯਾਤਰਾ ਜਿਹੜੀ ਹੈ 22 ਤਰੀਕ ਨੂੰ 15 ਦਿਨ ਇੱਥੇ ਘਰ ਘਰ ਲਿਜਾਣ ਤੋਂ ਬਾਅਦ 22 ਤਰੀਕ ਨੂੰ ਉੱਥੇ ਜਿਹੜਾ ਉਹ ਮੰਦਿਰ ਕਰਨਾ ਹੈ, ਜਿਹੜੀ ਹੈ ਸਾਰਾ ਜਿਹੜਾ ਕੰਪਲੀਟ ਹੋਊਗਾ। ਸੋ ਸਾਰਾ ਮੈਂ ਜਿਹੜੇ ਰਾਮ ਭਗਤ ਨੇ, ਉਹਨਾਂ ਨੂੰ ਮੈਂ ਬਹੁਤ ਬਹੁਤ ਵਧਾਈ।
ਸੁਸ਼ੀਲ ਸੈਣੀ, ਜਲੰਧਰ ਤੋਂ। ਅੱਜ SultanpurLodhi ਦੇ ਅੰਦਰ ਸ਼੍ਰੀ ਅਯੋਧਿਆ ਜੀ ਤੋਂ ਚੱਲ ਕਰਕੇ ਪੂਜਿਤ ਅਕਸ਼ਤ ਜਿਹੜੇ ਹੈ ਆਪਣੇ SultanpurLodhi ਦੇ ਵਿੱਚ ਆਏ ਹੈ ਇੱਕ ਭਵਯ ਸ਼ੋਭਾ ਯਾਤਰਾ ਦੇ ਰੂਪ ਦੇ ਵਿੱਚ। ਇੱਥੋਂ ਆ ਕਰਕੇ ਅਲੱਗ-ਅਲੱਗ ਸੁਲਤਾਨਪੁਰ ਦੇ ਜਿਹੜੇ ਮੰਦਿਰ ਹੈ, ਉੱਥੇ ਜਿਹੜੇ ਹੈ ਅਕਸ਼ਤ ਕਲਸ਼ ਜਿਹੜਾ ਉੱਥੇ ਸਥਾਪਿਤ ਰਹਿਣਗੇ। 22 ਜਨਵਰੀ ਨੂੰ ਜਿਹੜੀ 2024 ਦੇ ਅੰਦਰ ਅਯੋਧਿਆ ਜੀ ਦੇ ਅੰਦਰ ਭਗਵਾਨ ਰਾਮ ਦੀ ਪ੍ਰਾਣ ਪ੍ਰਤਿਸ਼ਠਾ, ਮੰਦਿਰ ਦਾ ਭਵਯ ਉਦਘਾਟਨ ਹੋਣ ਜਾ ਰਿਹਾ ਹੈ। ਉਸ ਉਪਲਕਸ਼ ਵਿੱਚ 1 ਜਨਵਰੀ ਤੋਂ ਲੈ ਕਰਕੇ 15 ਜਨਵਰੀ ਤੱਕ ਇੱਕ ਜਨਸੰਪਰਕ ਅਭਿਆਨ, ਭਗਵਾਨ ਰਾਮ ਸਭ ਨੂੰ ਘਰ ਘਰ ਜਾ ਕੇ ਨਿਮੰਤਰਣ ਦੇਣ ਵਾਸਤੇ ਜਾਣ ਵਾਲੇ ਹੈ। ਉਹ ਨਿਮੰਤਰਣ ਦੇ ਮਾਧਿਅਮ ਦੇ ਨਾਲ ਹਰ ਟੋਲੀ ਘਰ ਘਰ ਜਾਏਗੀ, ਅਕਸ਼ਤ ਲੈ ਕਰਕੇ ਭਗਵਾਨ ਰਾਮ ਜੀ ਦੇ ਨਿਮੰਤਰਣ ਸਵੀਕਾਰ ਕਰਦੇ ਹੋਏ ਸਭ ਨੂੰ ਅਯੋਧਿਆ ਜੀ ਆਉਣ ਵਾਸਤੇ ਕਿਹਾ ਜਾਏਗਾ, ਆਗ੍ਰਹਿ ਕੀਤਾ ਜਾਏਗਾ, ਭਗਵਾਨ ਰਾਮ ਜੀ ਦਾ ਨਿਮੰਤਰਣ ਹੈ। ਤੋ ਸ਼੍ਰੀ ਰਾਮ ਜਨਮ ਭੂਮੀ ਤੀਰਥ ਖੇਤਰ ਇਹ ਸਾਰੇ ਕਾਰਜਕ੍ਰਮ ਨੂੰ ਦੇਖ ਰਹੀ ਹੈ, ਟਰਸਟ ਦੇ ਵੱਲੋਂ ਚੱਲ ਰਿਹਾ ਹੈ। ਔਰ ਸਭ ਰਾਮ ਭਗਤ ਜਿਹੜੇ ਆ ਉਸ ਦਿਨ 22 ਜਨਵਰੀ ਨੂੰ ਆਪਣੇ ਘਰ ਦੇ ਅੰਦਰ ਪੰਜ ਪੰਜ ਦੀਪਕ ਜਲਾਉਣਗੇ ਔਰ ਭਵਯ ਦੀਵਾਲੀ ਜਿਹੜੀ ਆ ਉਸ ਦਿਨ ਮਨਾਉਣਗੇ। ਔਰ ਜਨਸੰਪਰਕ ਅਭਿਆਨ ਦੇ ਵਿੱਚ ਅਕਸ਼ਤ, ਇੱਕ ਮੰਦਿਰ ਦਾ ਭਵਯ ਚਿੱਤਰ ਜਿਹੜਾ ਹੈ ਔਰ ਇੱਕ ਪੰਫਲੇਟ, ਮੰਦਿਰ ਕਿਸ ਤਰ੍ਹਾਂ ਬਣ ਰਿਹਾ ਹੈ, ਕਿਹੜੀ ਸ਼ੈਲੀ 'ਚ ਬਣ ਰਿਹਾ ਹੈ, ਉਹਦਾ ਇਤਿਹਾਸ ਕੀ ਹੈ, ਉਹ ਸਾਰੀ ਜਾਣਕਾਰੀ ਦੇਣ ਵਾਸਤੇ ਘਰ ਘਰ ਆਪਣੇ ਰਾਮ ਭਗਤ ਦੀ ਟੋਲੀਆਂ ਜਿਹੜੀਆਂ ਉਹ ਜਾਣਗੀਆਂ। ਤਾਂ ਮੈਂ ਸਭ ਨੂੰ ਆਹਵਾਨ ਕਰਦਾ ਹਾਂ ਕਿ ਉਸ ਦਿਨ ਆਪਣੇ ਘਰ ਜਿਹੜੀ ਵੀ ਟੋਲੀ ਆਉਂਦੀ ਹੈ, ਉਸ ਦਾ ਅਸੀਂ ਭਵਯ ਰੂਪ ਦੇ ਵਿੱਚ ਸਵਾਗਤ ਕਰੀਏ, ਉਹਨਾਂ ਦਾ ਆਦਰ ਸਤਿਕਾਰ ਕਰੀਏ ਔਰ ਉਹਨਾਂ ਦੇ ਕੋਲੋਂ ਭਗਵਾਨ ਰਾਮ ਦਾ ਨਿਮੰਤਰਣ ਜਿਹੜਾ ਸਵੀਕਾਰ ਕਰੀਏ। ਜੈ ਸ਼੍ਰੀ ਰਾਮ।
इस वीडियो को लाइक करें, हमारे चैनल को सब्सक्राइब कर बेल आइकन जरूर प्रेस करें।
Subscribe now and press the bell icon. Never miss an update.